ਜਿੱਥੇ ਕਈ ਥਾਵਾਂ ਤੇ ਰਾਵੀ ਨਦੀ ਵਿੱਚ ਪਾਣੀ ਆਉਣ ਕਾਰਨ ਨੁਕਸਾਨ ਹੋਇਆ ਹੈ, ਉੱਥੇ ਪਠਾਨਕੋਟ ਤੋਂ ਸ਼ਾਹਪੁਰ ਕੰਡੀ ਦੇ ਨਾਲ ਲੱਗਦੇ ਪਿੰਡ ਰਾਜਪੁਰਾ ਨੇੜੇ ਰਾਵੀ ਨਦੀ ਵਿੱਚ ਜ਼ਿਆਦਾ ਪਾਣੀ ਆਉਣ ਕਾਰਨ ਕੱਲ੍ਹ ਚਾਰ ਲੋਕ ਪਾਣੀ ਦੇ ਵਿੱਚ ਫਸ ਗਏ, ਜਿਸ ਸੰਬੰਧੀ ਜਦ ਅੱਜ ਪ੍ਰਸ਼ਾਸਨ ਨੂੰ ਜਾਣਕਾਰੀ ਮਿਲੀ ਤਾਂ ਐਨਡੀਆਰਐਫ ਦੀ ਟੀਮ ਅਤੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਗੁੱਜਰ ਭਾਈਚਾਰੇ ਦੇ ਚਾਰ ਲੋਕਾਂ ਨੂੰ ਬਚਾਇਆ ਗਿਆ, ਜਿਨ੍ਹਾਂ ਵਿੱਚੋਂ ਦੋ ਔਰਤਾਂ ਹਨ, ਇੱਕ ਆਦਮੀ ਅਤੇ ਇੱਕ ਦੋ ਸਾਲ ਦਾ ਬੱਚਾ ਸ਼ਾਮਲ ਹੈ। ਪਰ ਪੀੜਿਤ ਪਰਿਵਾਰ ਦੇ ਜਾਨਵਰ ਹਜੇ ਵੀ ਪਾਣੀ ਦੇ ਵਿੱਚ ਫਸੇ ਹੋਏ ਨੇ। ਇਸ ਬਾਰੇ ਗੱਲ ਕਰਦਿਆਂ ਪੀੜਿਤ ਨੇ ਦੱਸਿਆ ਕਿ ਪਾਣੀ ਸੰਬੰਧੀ ਪ੍ਰਸ਼ਾਸਨ ਦੇ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਅਤੇ ਅਚਾਨਕ ਆਏ ਹੜ੍ਹ ਕਾਰਨ ਉਹ ਰਾਵੀ ਨਦੀ ਦੇ ਕੰਢੇ ਫਸ ਗਏ। ਦੱਸਦੇ ਕਿ ਉਹਨਾਂ ਦੇ ਜਿਹੜੇ ਜਾਨਵਰ ਨੇ ਹਜੇ ਵੀ ਪਾਣੀ ਦੇ ਵਿੱਚ ਅ, ਫਸੇ ਹੋਏ ਨੇ। ਮੌਕੇ ਤੇ ਪਹੁੰਚੇ ਤਹਿਸੀਲਦਾਰ ਨੇ ਕਿਹਾ ਕਿ ਰਾਵੀ ਨਦੀ ਦੇ ਵਿੱਚ ਫਸੇ ਚਾਰ ਲੋਕਾਂ ਨੂੰ ਬਚਾ ਲਿੱਤਾ ਗਿਆ ਅਤੇ ਬਾਹਰ ਕੱਢ ਦਿੱਤਾ ਗਿਆ।
ਅੱਜ ਜਿਹੜਾ ਸਾਨੂੰ ਸਵੇਰੇ ਮਾਰਨਿੰਗ ਟਾਈਮ ਤੇ ਮੈਸੇਜ ਮਿਲਿਆ ਸੀ ਵੀ ਰਾਵੀ ਦਰਿਆ ਦੇ ਵਿੱਚ ਚਾਰ ਜਿਹੜੇ ਜਿਹੜੇ ਫਸੇ ਹੋਏ ਆ, ਉਹਨਾਂ ਵਾਸਤੇ ਸਾਡੀ ਡਿਊਟੀ ਲਾਈ ਸੀ, ਮੈਡਮ ਐਸਐਚਓ ਦੀ ਲਾਈ ਸੀ, ਐਨਡੀਆਰ ਟੀਮ ਦੀ ਲਾਈ ਸੀ। ਉਹ ਸਾਰੇ ਸੰਯੋਗ ਨਾਲ ਟੀਮ ਨੇ ਉਹ ਜਿਹੜੇ ਚਾਰ ਜੀ ਫਸੇ ਹੋਏ ਸੀ, ਉਹ ਸੁਰੱਖਿਅਤ ਜਿਹੜੇ ਉਹ ਕੱਢ ਲਏ ਗਏ ਆ।
ਅਸੀਂ ਇੱਥੇ ਤੇ ਆਹ ਰਾਜਪੁਰੇ ਦੇ ਬੈਕ ਸਾਈਡ ਰਹਿੰਦੇ ਹਾਂ।
ਕੀ ਹੋਇਆ ਸੀ ਕੱਲ? ਕੱਲ ਕਿਉਂ ਤੁਸੀਂ, ਜਦੋਂ ਤੁਹਾਨੂੰ ਪ੍ਰਸ਼ਾਸਨ ਨੇ ਕਿਹਾ ਸੀ ਕਿ ਆਓ ਵਾਪਸ, ਤੁਸੀਂ ਕਿਉਂ ਨਹੀਂ ਆਏ?
ਸਾਨੂੰ ਵੈਸੇ ਨਹੀਂ ਦੱਸਿਆ ਨਹੀਂ ਜੀ ਕੱਲ।
ਅੱਛਾ।
ਨਾ ਨਾ, ਸਾਨੂੰ ਨਹੀਂ ਦੱਸਿਆ।
ਹੁਣ ਤੁਹਾਨੂੰ ਕੱਢਿਆ ਗਿਆ ਤੇ ਕਿੰਨੀਆਂ ਬੱਕਰੀਆਂ ਫਸ ਗਈਆਂ ਤੁਹਾਡੇ ਇੱਧਰ?
ਸੱਠ ਬੱਕਰੀਆਂ, ਚਾਰ ਮਹੀਆਂ, ਦੋ ਗਾਈਆਂ, ਤਿੰਨ ਕੁੱਤੇ, ਬਾਕੀ ਘਰ ਦਾ ਸਾਰਾ ਸਮਾਨ ਸੀ ਜੀ।
ਉੱਥੇ ਹੀ ਆ?
ਹਾਂਜੀ ਹਾਂਜੀ ਸਰ।
ਤੁਹਾਨੂੰ ਪ੍ਰਸ਼ਾਸਨ ਨੇ ਕੱਢਿਆ, ਕੀ ਕਹਿਣਾ ਚਾਹੋਗੇ?
ਅਸੀਂ ਉਹ- ਉਹਦੀ ਸ਼ੁਕਰਾਨਾ ਮੰਨਦੇ ਹਾਂ ਜੀ।
Star News Punjabi TV ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.